ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, ਇੱਥੇ ਸਵੇਰ ਦਾ ਟਾਈਮ ਸੀ, ਚਾਹ ਚੂਹ ਪੀ ਕੇ ਸਾਰਾ ਟੱਬਰ ਆ ਜਿਹੜਾ ਝੁੰਡ ਬਣਾ ਕੇ ਇੱਥੇ ਬੈਠ ਗਿਆ ਬਿਸਤਰਿਆਂ ਦੇ ਵਿੱਚ, ਕੋਈ ਕੰਬਲ ਲੈ ਕੇ, ਕੋਈ ਰਜਾਈ ਲੈ ਕੇ। ਤੇ ਆ ਬੇਬੀ ਆਪਣੇ ਨਾਲ ਗੱਲਾਂ ਕਰ ਰਿਹਾ ਹੈ। ਤੇ ਕਿਉਂਕਿ ਹੁਣ ਇੰਨਾ ਕੁ ਟਾਈਮ, ਥੋੜ੍ਹਾ ਜਿਹਾ ਟਾਈਮ ਹੀ ਹੁੰਦਾ ਜੀ ਆਪਾਂ ਨੂੰ ਸਵੇਰੇ ਹੈ ਨਾ ਗੱਲਾਂ ਬਾਤਾਂ ਕਰਨ ਦਾ, ਫਿਰ ਸਾਰੀ ਦਿਹਾੜੀ ਕੰਮਾਂ ਧੰਦਿਆਂ 'ਚ ਹੀ ਨਿਕਲ ਜਾਂਦੀ ਹੈ। ਤੇ ਹੁਣ ਇੱਥੇ ਬੈਠ ਕੇ ਆਪਾਂ ਕਰ ਰਹੇ ਹਾਂ ਗੱਲਾਂ ਬਾਤਾਂ। ਲਓ ਜੀ, ਇੱਥੇ ਆਪਾਂ ਤੁਹਾਨੂੰ ਪੇਕਾ ਪਿੰਡ ਵਾਲੀ ਫੈਮਿਲੀ ਨਾਲ ਮਿਲਾ ਦਿੱਤਾ ਗਾ। ਮੰਮੀ ਹੈ ਇੱਥੇ, ਵੀਰਾ ਤੇ ਭਾਬੀ ਹੈ ਤੇ ਭਤੀਜਾ ਤੇ ਪਾਪਾ ਬੈਠੇ ਨੇ ਇੱਧਰ ਸਾਈਡ ਤੇ, ਤੇ ਇੱਧਰ ਸਰਦਾਰ ਜੀ ਤੇ ਮੇਰਾ ਹੈ ਨਾ ਬੇਟਾ ਬੈਠਾ ਗਾ। ਤੇ ਸਾਰੀ ਫੈਮਿਲੀ ਨੂੰ ਆਪਾਂ ਤੁਹਾਨੂੰ ਮਿਲਾ ਦਿੱਤਾ ਗਾ। ਤੇ ਇੱਕ ਭੈਣ ਆਪਣੀ, ਉਹਦੀ ਵੀ ਮੈਰਿਜ ਹੋਈ ਹੋਈ ਆ।
ਲਓ ਜੀ, ਇੱਥੇ ਫੇਰ ਆਪਾਂ ਕੜਾਹੀ ਦਾ ਕੰਮ ਕਰ ਲਿਆ। ਗਾਜਰਾਂ ਕੱਦੂਕਸ ਕਰ ਲਈਏ, ਠੰਡੇ ਠੰਡੇ ਹੱਥ ਕਰਤੇ ਗਾਜਰਾਂ ਨੇ। ਲਿਆ।
ਉਹ ਚੀਰਦੇ ਹੁਣ।
ਉਹੀ ਚੀਰੂ। ਇੱਥੇ ਆ ਕੇ ਵੀ ਆਪਾਂ ਉਹੀ ਕੰਮ ਸ਼ੁਰੂ ਕਰ ਲਿਆ। ਕੱਦੂਕਸ ਕਰਨੀਆਂ ਔਖੀਆਂ ਨੇ, ਖਾਣਾ ਹੀ ਸੌਖਾ ਆਪਾਂ ਕਹਿ ਦਿੰਦੇ ਆ ਹਨਾ, ਗਾਜਰ ਪਾਕ। ਖਾਣਾ ਸੌਖਾ ਹੈ, ਕੰਮ ਕਰਨਾ ਔਖਾ ਹੈ। ਕੱਦੂਕਸ ਨਾ ਊਂ ਵੀ ਜੇ ਆਪਣਾ ਨਾ ਹੱਥ, ਜਦੋਂ ਆਪਾਂ ਕੱਦੂਕਸ ਕਰਦੇ ਆ, ਕਈ ਵਾਰ ਹੱਥ ਨਾਲ ਲੱਗ ਜਾਂਦਾ, ਫਿਰ ਵੱਢਿਆ ਜਾਂਦਾ ਹਨਾ, ਫਿਰ ਬਾਹਲਾ ਔਖਾ ਲੱਗਦਾ। ਮੈਂ ਤਾਂ ਤਾਂ ਹੀ ਫਿਰ ਥੋੜ੍ਹੀ ਗਾਜਰ ਉੱਪਰੋਂ ਛੱਡ ਹੀ ਦਿੰਨੀ ਆ। ਆਪਾਂ ਨਾ ਬਾਹਲੇ ਬਰੀਕ ਪਾਸੇ ਨਾਲ ਨਹੀਂ ਕਰਿਆ, ਜਿਹੜਾ ਮੀਡੀਅਮ ਜਿਹਾ ਨਾ ਪਾਸਾ, ਉਹਦੇ ਨਾਲ ਹੀ ਆਪਾਂ ਕੱਦੂਕਸ ਕਰ ਰਹੇ ਹਾਂ, ਤੇ ਕਿਉਂਕਿ ਫਿਰ ਤਾਂ ਭੁੰਨ ਹੀ ਲਵਾਂਗੇ ਆਪਾਂ ਇਹਨਾਂ ਨੂੰ। ਵਿੱਚ ਭੈਣ ਭਰਾ ਕਹਿੰਦੇ ਸੀ ਵੀ ਆਪਾਂ ਨੂੰ ਰੈਸਪੀ ਦਿਓ, ਆਪਾਂ ਅੱਜ ਨਾ ਚੰਗੀ ਤਰ੍ਹਾਂ ਰੈਸਪੀ ਦੇਵਾਂਗੇ। ਉਹਦੇ ਆਪਾਂ ਘਰੇ ਕੱਢਿਆ ਸੀ ਤੇ ਉਹਦੇ ਮੈਂ ਵਿੱਚ ਦੀ ਵੀਡੀਓ ਮੇਰੀ ਨਾ ਭੁੱਲ ਗਈ ਬਣਾਉਣਾ। ਅੱਜ ਆਪਾਂ ਪ੍ਰੋਪਰ ਵੀਡੀਓ ਬਣਾਵਾਂਗੇ ਵੀ ਕਿਵੇਂ ਬਣਾਇਆ, ਕਿੰਨਾ ਦੁੱਧ ਪਾਇਆ, ਕਿੰਨੀਆਂ ਗਾਜਰਾਂ ਪਾਈਆਂ। ਨਹੀਂ, ਉਹ ਚੁਰ ਜੀ ਪੱਟ ਕੇ ਥੱਲੇ ਵਧੀਆ ਰਹਿੰਦਾ ਗਾ, ਸੇਕ ਬਹੁਤ ਪੈਂਦਾ ਉਵੇਂ ਉੱਪਰ ਵਾਲੇ ਨਾਲੋਂ, ਜਿਵੇਂ ਆਪਾਂ ਇੱਟਾਂ ਚਣ ਕੇ ਬਣਾਉਂਦੇ ਆ ਨਾ। ਸ਼ਾਇਦ ਮੰਮੀ ਆਹ ਕਰ ਦੇਣਾ ਨਾ, ਦੋ ਟੋਟੇ ਕਰ ਦਿਆ ਕਰ ਗਾਜਰ ਦੇ। ਮੰਮੀ ਇੱਧਰ ਛਿੱਲ ਕੇ ਦਿੰਦੀ ਆ ਗਾਜਰਾਂ, ਤੇ ਮੰਮੀ ਇੱਧਰ ਛਿੱਲ ਕੇ ਦਿੰਦੀ ਆ, ਇੱਕ ਜਣਾ ਧੋ ਕੇ ਲਿਆਉਂਦਾ ਹੈ ਜਿਹੜੀਆਂ ਛਿੱਲੀਆਂ ਹੋਈਆਂ ਨੇ। ਆਪਾਂ ਕੱਦੂਕਸ ਦਾ ਕੰਮ ਹੀ ਕਰਦੇ ਆ ਇਕੱਲਾ। ਸਾਰਾ ਟੱਬਰ ਲੱਗਿਆ ਪਿਆ ਅਲੱਗ-ਅਲੱਗ ਆਪਦੇ ਆਪਦੇ ਕਿੱਤੇ। ਪਹਿਲਾਂ ਆਪਾਂ ਪਸ਼ੂਆਂ ਦਾ ਕੰਮ ਨਿਬੇੜ ਕੇ ਆਏ ਹਨਾ, ਕਿਉਂਕਿ ਟਾਈਮ ਲੱਗ ਜਾਂਦਾ ਜੀ ਖੋਏ ਨੂੰ, ਫਿਰ ਵਿੱਚ ਲੋਟ ਨਹੀਂ ਆਉਂਦਾ ਕੰਮ ਪਸ਼ੂਆਂ ਦਾ। ਉਹ ਤਾਂ ਸਾਰੀ ਦਿਹਾੜੀ ਪਟਾ ਦਿੰਦਾ, ਫਿਰ ਉਧਰ ਵਿੱਚ ਦੀ ਹਟ ਕੇ ਜਾਣਾ ਹਨਾ, ਠੀਕ ਨਹੀਂ ਆਉਂਦਾ ਵਿੱਚ ਫਿਰ ਸਾਰਾ ਕੰਮ। ਮੈਂ ਤਾਂ ਇੰਨੇ ਇੰਨੇ ਕੁ ਗਾਜਰਾਂ ਵਿੱਚੋਂ ਛੱਡ ਦਿੰਨੀ ਆ ਹੱਥ ਵਢਾਉਣ ਨੂੰ।
ਜਿਹੜੇ ਵਿੱਚ ਨਰੜੇ ਨੇ, ਵਿੱਚ ਵਿੱਚ ਇਹਨਾਂ ਦੇ ਗਾਜਰਾਂ ਵਧੀਆ ਨੇਗੀਆਂ। ਆਪਾਂ ਜਿਹੜੀਆਂ ਗਾਜਰਾਂ ਕੱਦੂਕਸ ਕਰੀਆਂ ਸੀ, ਉਹਨਾਂ ਦੇ ਵਿੱਚ ਨਰੜੇ ਸੀਗੇ, ਉਹ ਮੈਨੂੰ ਕੱਢਣੇ ਪੈ ਗਏ। ਇਹਨਾਂ ਦੇ ਵਿੱਚ ਨਰੜੇ ਨਹੀਂ ਹੈਗੇ, ਗਾਜਰਾਂ ਬਹੁਤ ਵਧੀਆ ਨੇ। ਤਾਂ ਹੀ ਆਪਾਂ ਨੂੰ ਫਿਰ ਇਹ ਨਾ ਸਿੱਧੀਆਂ ਹੀ ਕੱਦੂਕਸ ਕਰ ਲੈਨੇ। ਲਓ ਜੀ, ਆਪਾਂ ਨਾ 20 ਕਿਲੋ ਦੁੱਧ ਹੈਗਾ, ਇਹ ਆਪਾਂ ਘੱਟ ਪਾਇਆ ਹਾਲੇ, ਕਿਉਂਕਿ ਥੋੜੀ ਕੜਾਹੀ ਹੈ ਜਿਹੜੀ ਛੋਟੀ ਹੈਗੀ। ਇਹਦੇ ਵਿੱਚ ਆਪਾਂ ਜਿਵੇਂ ਜਿਵੇਂ ਇਹ ਥੋੜਾ ਜਿਹਾ ਘਟੀ ਗਿਆ ਤੇ ਉਸ ਤਰ੍ਹਾਂ ਆਪਾਂ ਹੋਰ ਪਾ ਲਾਂਗੇ। ਤੇ ਕਿਉਂਕਿ ਕੜਾਹੀ ਜ਼ਿਆਦਾ ਛੋਟੀ ਕਰਕੇ ਠੀਕ ਨਹੀਂ ਆਉਂਦਾ ਸੀ ਇਕੱਠਾ ਪਾ ਕੇ। ਤੇ ਇਸ ਤਰ੍ਹਾਂ ਆਪਾਂ ਬਸ ਇਹਦੇ ਵਿੱਚ ਖੁਰਚਣਾ ਮਾਰੀ ਜਾਣਾ ਗਾ ਤੇ ਹੌਲੀ ਹੌਲੀ ਇਹ ਸੰਘਣਾ ਹੋਈ ਜਾਊਗਾ। ਤੇ ਨਾਲ ਨਾਲ ਸਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਅੱਜ। ਪਹਿਲਾਂ ਵਾਲੀ ਵੀਡੀਓ ਦੇ ਵਿੱਚ ਆਪਣਾ ਰਹਿ ਗਿਆ ਸੀਗਾ ਤੇ ਅੱਜ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਹਜੇ ਇਹਨੂੰ ਲੱਗਣਗੇ ਜੀ, ਦੇਖੋ ਆਪਾਂ ਨੂੰ 2 ਘੰਟੇ ਤਾਂ ਮੌਜ ਨਾਲ ਲੱਗ ਜਾਣਗੇ ਹਜੇ ਇਹ ਸੰਘਣਾ, 2-2.5 ਘੰਟੇ, ਕਿਉਂਕਿ ਦੁੱਧ ਹਜੇ ਹੋਰ ਵੀ ਪਾਉਣਾ ਆਪਾਂ ਨੇ, ਥੋੜਾ ਥੋੜਾ ਘੱਟ ਗਿਆ ਜਿਵੇਂ ਜਿਵੇਂ ਪਾਈ ਜਾਵਾਂਗੇ ਆਪਾਂ। ਤੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ ਤੇ ਆਪਾਂ ਦਿਖਾਵਾਂਗੇ ਤੁਹਾਨੂੰ ਐਂਡ ਤੱਕ। ਲਓ ਜੀ, ਖੋਆ ਆਪਣਾ ਬਣ ਕੇ ਹੁਣ ਬਸ ਰੈਡੀ ਹੀ ਹੈ। ਅੱਧਾ ਕੁ ਘੰਟਾ ਆਪਾਂ ਨੂੰ ਹੋਰ ਲੱਗੂਗਾ, ਜਿੰਨਾ ਚਿਰ ਕੜਾਹੀ ਨੂੰ ਖੋਆ ਜਿਹੜਾ ਛੱਡਦਾ ਨਹੀਂ, ਉਨਾ ਕੁ ਟਾਈਮ ਆਪਾਂ ਹੋਰ ਇਹਨੂੰ ਸੇਕ ਲਵਾਉਣੇ ਆਗੇ। ਤੇ ਫਿਰ ਤੁਹਾਨੂੰ ਵਜਨ ਵੀ ਦੱਸਾਂਗੇ ਆਪਾਂ ਕਿੰਨਾ ਕੁ ਵਜਨ ਮਤਲਬ ਹੋਇਆ ਆਪਣੇ 20 ਕਿਲੋ ਦੁੱਧ ਦੇ ਵਿੱਚੋਂ। ਤੇ ਹੁਣ ਬਸ ਇਹਦਾ ਨੇੜੇ ਹੀ ਆ ਕੰਮ ਤੇ ਸੰਘਣਾ ਹੋ ਗਿਆ ਦੇਖੋ। ਬਸ ਹੁਣ ਕਲਰ ਨਾਲ ਤਾਂ ਕਲਰ ਚੇਂਜ ਹੋ ਜਾਊਗਾ, ਨਾਲ ਜਿਹੜਾ ਦੁੱਧ ਆ ਵਿੱਚ ਉਹ ਮੱਚ ਜਾਊਗਾ। ਤੇ ਘਿਓ ਮਤਲਬ ਆਪਣੀ ਦੇਗ ਵਾਂਗੂ ਜਿਵੇਂ ਘੁੰਮਣ ਲੱਗ ਜੂਗਾ ਕੜਾਹੀ 'ਚ। ਫੇਰ ਦਿਖਾਉਣੀ ਆ ਮੈਂ ਥੋੜੀ ਦੇਰ ਤੱਕ ਤੁਹਾਨੂੰ ਦੁਬਾਰੇ। ਹੋਰ ਸੇਕ ਲਵਾ ਲਾਂ ਇਹਨੂੰ ਮੈਂ ਥੋੜਾ ਟਾਈਮ। ਲਓ ਜੀ, ਆਪਣਾ ਖੋਆ ਬਣ ਕੇ ਹੋ ਗਿਆ ਤਿਆਰ। ਦੇਖੋ, ਮਤਲਬ 4, 4.5 ਕਿਲੋ ਖੋਆ ਨਿਕਲਿਆ ਹੋਊਗਾ 20 ਕਿਲੋ ਦੁੱਧ ਦੇ ਵਿੱਚੋਂ ਆਪਣਾ। ਤੇ ਹੁਣ ਦੇਖੋ, ਇਹ ਦੇਗ ਵਾਂਗੂ ਨਾ ਕੜਾਹੀ 'ਚ ਭੱਜਣ ਲੱਗ ਗਿਆ ਇਸ ਤਰ੍ਹਾਂ। ਜਮਾ ਬਿਲਕੁਲ ਕੜਾਹੀ ਦੇ ਨਾਲ ਇਸ ਤਰ੍ਹਾਂ ਲੱਗ ਨਹੀਂ ਰਿਹਾ। ਦੇਖੋ, ਘਿਓ ਛੱਡ ਗਿਆ ਹੈਗਾ ਥੋੜਾ ਜਿਹਾ। ਹਜੇ ਆਪਾਂ ਇਹਨੂੰ ਸੇਕ 2 ਕੁ ਮਿੰਟ ਹੋਰ ਲਵਾ ਲਾਂਗੇ। ਆਹ ਸਾਈਡਾਂ ਤੋਂ ਮਾੜਾ ਮੋਟਾ ਜਿਹੜਾ ਹੈਗਾ ਲੱਗਿਆ ਹਨਾ, ਲਾਹ ਲਾਂਗੇ। ਬਾਕੀ ਦੇਖ ਲਓ ਤੁਸੀਂ ਕੜਾਹੀ ਦੇ ਵਿੱਚ ਜਿਵੇਂ ਆਪਾਂ ਖੁਰਚਣਾ ਮਾਰ ਰਹੇ ਹਾਂ, ਸਾਰਾ ਦੇਖੋ ਐ ਅੱਡ ਅੱਡ ਦੇਖੋ ਵਧੀਆ ਲੱਗਦਾ। ਦੇਖੋ, ਪੂਰਾ ਵਧੀਆ ਬਣ ਗਿਆ। ਭੋਰਾ ਵੀ ਆਪਾਂ ਇਹਦੇ ਵਿੱਚ ਦੁੱਧ ਨਹੀਂ ਛੱਡਿਆ ਹੈਗਾ। ਭਾਰੀ ਤਾਂ ਬਹੁਤ ਹੋ ਗਿਆ, ਗੱਲ ਕਰ ਖੁਰਚਣਾ ਮਾਰਨਾ ਤਾਂ ਬਹੁਤ ਔਖਾ ਹੋ ਗਿਆ ਹੁਣ ਇੱਥੇ ਜੀ। ਬਸ ਇਹਨੂੰ 2 ਕੁ ਮਿੰਟ ਸੇਕ ਲਵਾ ਕੇ ਹੁਣ ਇਹਨੂੰ ਥੱਲੇ ਲਾਹਾਂਗੇ, ਫਿਰ ਇਹਨੂੰ ਭਾਂਡੇ 'ਚ ਕੱਢ ਕੇ ਫਿਰ ਆਪਾਂ ਇਹ ਤੋਂ ਬਾਅਦ ਗਾਜਰਾਂ ਭੁੰਨਾਂਗੇ ਇਸੇ ਕੜਾਹੀ ਦੇ ਵਿੱਚ। ਤੇ ਥੋੜੀ ਦੇਰ ਤੱਕ ਮਿਲਦੀ ਆ, ਬਸ ਇਹਨੂੰ ਮੈਂ ਥੱਲੇ ਲਾਹ ਕੇ ਨਾ ਭਾਂਡੇ 'ਚ ਕੱਢ ਕੇ।
ਨਾ ਇਹਦੇ ਵਿੱਚ ਕੜਾਹ ਆਪਣੇ ਪਰਾਤ ਦੇ ਵਿੱਚ ਕੱਢ ਲਿਆ ਸਾਰਾ ਖੋਆ, ਸਾਰੇ ਆਪਣੇ ਖੁਰਚਣੇ ਖਰਚਣੇ ਚੰਗੀ ਤਰ੍ਹਾਂ ਸਾਫ਼ ਕਰਤੇ, ਕੜਾਹੀ ਆਪਾਂ ਸਾਫ਼ ਕਰ ਲਈ ਆ। ਹੁਣ ਇਹਦੇ ਵਿੱਚ ਮੈਂ ਘਿਓ ਪਾਉਣੀ ਆ ਇੱਕ ਕੜਛੀ ਪਹਿਲਾਂ, ਤੇ ਕੜਛੀ ਘਿਓ ਦੀ ਪਾ ਕੇ ਫੇਰ ਆਪਾਂ ਇਹਦੇ ਵਿੱਚ ਗਾਜਰਾਂ ਭੁੰਨਾਂਗੇ। ਤੇ ਫੇਰ ਤੁਹਾਨੂੰ ਗਾਜਰਾਂ ਭੁੰਨ ਕੇ ਫੇਰ ਦਿਖਾਉਣੇ ਆਪਾਂ ਥੱਲੇ ਲਾਹ ਕੇ ਫੇਰ ਕੜਾਹੀ। ਲਓ ਜੀ, ਆਹ ਨਾ ਆਪਾਂ ਦੇਸੀ ਜੁਗਾੜ ਲਾਇਆ ਸੀ ਚੁੱਲ੍ਹੇ ਦਾ, ਤਾਂ ਥੱਲੇ ਨਾ ਧਰਤੀ ਚ ਟੋਆ ਪੱਟ ਕੇ ਕੱਚੇ ਥਾਂ 'ਚ ਆਲੇ ਦੁਆਲੇ ਥੋੜ੍ਹੀਆਂ ਇੱਟਾਂ ਧਰ ਕੇ ਬਸ ਇਸ ਤਰ੍ਹਾਂ ਹੀ ਜੁਗਾੜ ਜਿਹਾ ਬਣਾ ਲਿਆ ਸੀਗਾ, ਕਿਉਂਕਿ ਇਹਦੇ ਵਿੱਚ ਸੇਕ ਜ਼ਿਆਦਾ ਲੱਗਦਾ, ਕਿਉਂਕਿ ਡੂੰਘਾ ਹੋ ਜਾਂਦਾ ਜੀ ਇਹ। ਤੇ ਭੱਠੀ ਪੁੱਠੀ ਤੇ ਕੰਮ ਠੀਕ ਨਹੀਂ ਆਉਂਦਾ ਹੈਗਾ, ਥੱਲੇ ਬਾਹਲਾ ਲੱਗਦਾ ਕੜਾਹੀ ਦੇ ਵਿੱਚ, ਤਾਂ ਕਰਕੇ ਹੁਣ ਆਪਾਂ ਗਾਜਰਾਂ ਭੁੰਨ ਲਈਏ। ਘਿਓ ਪਾਤਾ ਇਹਦੇ ਵਿੱਚ ਮੈਂ। ਹਟ ਜਾ ਓਏ, ਛੱਲ ਜੀ। ਨਾ ਨਾ, ਪੈ ਗਿਆ। ਮੈਂ ਜੇ ਥੱਲੇ ਧਰਤਾ ਰੇਤਾ ਨਾ ਲੱਗ ਜੇ। ਲਓ ਜੀ, ਆਪਾਂ ਹੁਣ ਨਾ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਜਿੰਨਾ ਚਿਰ ਆਪਣੀਆਂ ਗਾਜਰਾਂ ਨੇ ਜਿਹੜੀਆਂ, ਸਾਰਾ ਪਾਣੀ ਹੈ ਗਾਜਰਾਂ ਚ ਸੁੱਕ ਨਹੀਂ ਜਾਂਦਾ। ਬਸ ਥੋੜੇ ਥੋੜੇ ਸੇਕ ਤੇ ਭੁੰਨਾਂਗੇ ਆਪਾਂ ਇਹਨੂੰ। ਲਓ ਜੀ, ਉਧਰ ਸਾਰੇ ਦਾਲ ਸਬਜ਼ੀ ਦੀ ਤਿਆਰੀ ਕਰਨ ਲੱਗੇ ਪਏ ਆ, ਇੱਧਰ ਅਸੀਂ ਇੱਧਰ ਜ਼ੋਰ ਲੱਗ ਰਿਹਾ ਸਾਡਾ ਗਾਜਰਾਂ ਭੁੰਨਣ ਤੇ। ਉਧਰ ਸਾਡਾ ਪਾਪਾ ਵੀ ਲੱਗਿਆ ਪਿਆ ਮੇਥ ਲਗਾਉਣ ਵਾਸਤੇ, ਕਿਉਂਕਿ ਕਵੇਲਾ ਹੋ ਜਾਊਗਾ। ਤੇ ਇੱਧਰ ਸਾਡਾ ਸਾਰਾ ਮੇਲ ਗੇਲ ਇਕੱਠਾ ਹੋ ਗਿਆ। ਇੱਧਰ ਆਪਣੀ ਭੈਣ ਵੀ ਆ ਗਈ ਐ, ਇਹ ਅੱਜ ਆਈ, ਇਹਨੂੰ ਮੈਂ ਕੱਲ ਕਿਹਾ ਸੀ ਆ ਜੀਂ, ਇਹ ਕੱਲ ਆਈ ਨੀ ਗੀ। ਹਾਏ ਵੇ ਨਾ ਪੁੱਤ।
ਨਾ ਏਕਮ।
ਤੇ ਆਹ ਸਾਡਾ ਨਿੱਕਾ ਜਿਹਾ ਭਤੀਜਾ ਹੈ, ਅੱਜ ਇਹਨੇ ਪੂਰੀ ਘੁਲਣਾ ਚਿਰ ਮਿੱਟੀ ਦੇ ਵਿੱਚ ਹਨਾ ਮੌਜ ਖੱਟੀ ਇਹਨੇ, ਕਿਉਂਕਿ ਅਸੀਂ ਇੱਧਰ ਬਿਜੀ ਸੀਗੇ, ਅੱਜ ਇਹਨੂੰ ਘੂਰਨ ਵਾਲਾ ਹੈ ਨਹੀਂ ਸੀ ਕੋਈ। ਤੇ ਇਹਨੂੰ ਪੁੱਛਣ ਲੱਗ ਗਏ ਸੀ, ਬਰਫੀ ਦੇਂਗਾ ਸਾਨੂੰ? ਤੇ ਕਹਿੰਦਾ, ਨਹੀਂ ਭੂਆ, ਤੂੰ ਕੜਾਹੀ ਲੈ ਜੀਂ। ਲੈ ਵੀ ਮੈਂ ਕੱਲੀ ਕੜਾਹੀ ਕੀ ਕਰੂੰਗੀ?
ਕੜਾਹੀ ਤੂੰ ਰੱਖ ਲਈਂ ਕੱਲਾ, ਚੰਗਾ।
ਚੰਗਾ ਕਹਿੰਦਾ, ਬਰਫੀ ਅਸੀਂ ਲੈ ਜਾਂਗੇ ਕਹਿੰਦਾ, ਕਹਿੰਦਾ ਤੂੰ ਹੋਰ ਬਣੀ।
ਲਓ ਜੀ, ਦੇਖੋ ਆਪਾਂ 5 ਕਿਲੋ ਗਾਜਰਾਂ ਸੀ ਇਹ ਕੱਦੂਕਸ ਕਰੀਆਂ ਨੇ ਜਿਹੜੀਆਂ, ਤੇ ਹੁਣ ਇਹ ਬਸ ਨਾ ਪਿਸ ਕੇ ਸਾਰੀਆਂ ਕਿਲੋ ਵਾਂਗੂ ਹੀ ਰਹਿ ਜਾਣਗੀਆਂ, ਮੰਨ ਲਓ ਕਿਲੋ ਕੁ ਹੀ ਰਹਿ ਜਾਣਗੀਆਂ, ਵਜਨ ਤਾਂ ਹੋਊਗਾ ਪਰ ਉਹ ਪਿਚਕ ਜਾਣਗੀਆਂ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਵਿੱਚ ਨਾ ਦੁੱਧ ਦੇ ਵਿੱਚ ਪਾ ਲੈਂਦੇ ਨੇ ਅੱਧੇ ਹਨਾ ਭੈਣ ਭਾਈ, ਵੀ ਦੁੱਧ ਦੇ ਵਿੱਚ ਹੀ ਪਾ ਕੇ ਇਸ ਤਰ੍ਹਾਂ ਬਸ ਨਾਲ ਦੀ ਨਾਲ ਦੁੱਧ ਪੱਕੀ ਜਾਂਦਾ, ਸੰਘਣਾ ਹੋਈ ਜਾਂਦਾ ਤੇ ਗਾਜਰਾਂ ਦਾ ਪਾਣੀ ਜਿਹੜਾ ਮੱਚੀ ਜਾਂਦਾ ਰਹਿੰਦਾ। ਪਰ ਆਪਾਂ ਇਸ ਤਰ੍ਹਾਂ ਨਹੀਂ ਕਰਦੇ ਜੀ, ਆਪਾਂ ਤਾਂ ਗਾਜਰਾਂ ਅਲੱਗ ਭੁੰਨ ਕੇ ਇਹਦੇ ਵਿੱਚ ਫਿਰ ਖੋਆ ਰਲਾਵਾਂਗੇ ਤੇ ਖੰਡ ਰਲਾਵਾਂਗੇ। ਹੁਣ ਆਪਾਂ ਕੱਲਾ ਖੋਆ ਅਲੱਗ ਕੱਢ ਕੇ ਰੱਖਿਆ ਹੋਇਆ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਜਿੰਨਾ ਚਿਰ ਆਪਣੀਆਂ ਗਾਜਰਾਂ ਨੇ ਜਿਹੜੀਆਂ ਚੰਗੀ ਤਰ੍ਹਾਂ ਸੌਫਟ ਨਹੀਂ ਹੁੰਦੀਆਂ ਤੇ ਵਿੱਚ ਆਪਣੇ ਗਾਜਰਾਂ ਦੇ ਪਾਣੀ ਬਿਲਕੁਲ ਵੀ ਨਹੀਂ ਰਹਿਣਾ ਚਾਹੀਦਾ। ਤੇ ਮੱਠੀ ਮੱਠੀ ਅੱਗ ਜੀ ਤੇ ਆਪਾਂ ਭੁੰਨਾਂਗੇ। ਹੁਣ ਆਪਾਂ ਅੱਗ ਵੀ ਜ਼ਿਆਦਾ ਤੇਜ਼ ਨਹੀਂ ਕਰਦੇ ਹੈਗੇ।
ਆਪਾਂ ਤਾਂ ਆਹ ਗਾਜਰਾਂ ਜਮਾਂ ਬਿਲਕੁਲ ਦੇਖੋ ਪਾਣੀ ਸੁੱਕ ਗਿਆ, ਨਹੀਂ ਇਹ ਸੀਂ ਸੀਂ ਦੀ ਆਵਾਜ਼ ਕਰਦੀਆਂ ਹੁੰਦੀਆਂ ਨੇ ਵੀ ਮੰਨ ਲਾ ਵੀ ਜੇ ਇਹਦੇ ਵਿੱਚ ਪਾਣੀ ਹੋਵੇ। ਬਿਲਕੁਲ ਵੀ ਨਾ ਇਹਦੇ ਵਿੱਚ ਹੁਣ ਪਾਣੀ ਨਹੀਂ ਰਿਹਾ ਹੈਗਾ, ਦੇਖੋ ਅੱਧੀ ਰਹਿ ਗਿਆ ਹੁਣ ਗਾਜਰਾਂ ਦਾ, ਅੱਧ ਤੋਂ ਵੀ ਘੱਟ ਹੀ। ਤੇ ਉਧਰ ਮਾਤਾ ਲੱਗੀ ਪਈ ਆਪਣੀ ਦਾਤ ਨਾਲ ਮੇਥੇ ਚੀਰਨ।
ਮੱਠੀ ਮੱਠੀ ਅੱਗ ਜੀ ਤੇ ਆਪਾਂ ਭੁੰਨੀਆਂ ਸੀਗੀਆਂ। ਆ ਫੱਟੀ ਦੇਖ ਲਓ ਮੇਰੀ ਕਿੱਡੀ ਉੱਚੀ ਸੀ ਕੁਰਸੀ ਵਾਂਗੂ। ਹੈ ਉਹ ਤਾਂ ਮੈਂ ਲਾ ਲੂੰਗੀ, ਹੌਲੀ ਆ।
ਇੱਥੇ ਧਰ ਲਓ ਕੜਾਹੀ।
ਇਹ ਲਓ ਜੀ। ਤੇ ਇਹਦੇ ਵਿੱਚੋਂ ਨਾ ਆਪਾਂ ਥੋੜਾ ਜਿਹਾ ਆਟਾ ਰੱਖਾਂਗੇ, ਹਾਂ ਖੋਆ ਰੱਖਾਂਗੇ, ਕਿਉਂਕਿ ਮੁੰਡਾ ਛੋਟਾ ਹੈ, ਉਹ ਵੀ ਨਹੀਂ ਪਤਾ ਗਾਜਰਾਂ ਵਾਲੀਆਂ ਖਾਊਗਾ ਕਿ ਨਹੀਂ, ਤਾਂ ਕਰਕੇ। ਚੱਕੀ ਮਾੜਾ ਆਈ ਕੱਢ ਲਾਂਗੇ ਵਿੱਚੋਂ ਕੜਛੀ ਨਾਲ, ਹਨਾ। ਇਹ ਠੰਡਾ ਹੋ ਗਿਆ ਤੇ ਆਪਣੇ ਗਾਜਰਾਂ ਤਾਂ ਗਰਮ ਨੇਗੀਆਂ, ਤਾਂ ਕਰਕੇ ਆਪਾਂ ਦੇਖ ਲਈ ਕਿੰਨਾ ਕੁ ਪਾਵਾਂਗੇ।
ਇਹਨੂੰ ਪਰਾਤ ਚਾਹੀਦੀ। ਬਸ ਵਾਧੂ ਆ, ਵਾਧੂ ਵਾਧੂ।
ਹੈ ਇੰਨਾ ਕੁ ਹੋਰ ਪਾ ਦਿੰਨੀ ਆ। ਇਹਦੇ ਵਿੱਚ ਆਪਾਂ ਆਟਾ ਰਲਾਵਾਂਗੇ, ਇਹਦੇ ਵਿੱਚ ਆਪਾਂ ਰਲਾ ਲੈਣੇ ਆ ਚੰਗੀ ਤਰ੍ਹਾਂ ਖੋਆ। ਰਲਾ ਲਾ, ਮੈਂ ਤੁਹਾਨੂੰ ਫੇਰ ਦਿਖਾਉਣੀ ਆ ਇੱਕ ਮਿੰਟ।
ਐ ਲਾ ਦੇ ਕੜਾਹੀ ਨਾ ਮੇਰੀ ਮੰਮੀ ਕਰ ਦਿੰਦੀ ਹੈ ਜੀ।
ਹਾਂ,
ਵੱਡੇ ਖੁਰਚਣੇ ਨਾ, ਉਹ ਖੁਰਚਣਾ ਚੌੜਾ ਹੁੰਦਾ ਹੈ, ਵੱਡੀ ਕੜਾਹੀ ਵਾਲਾ।
ਉਹ ਖਰਚਣੇ ਤਾਂ ਜ਼ੋਰ ਵਾਲਾ ਲੱਗਦਾ। ਕੀ
ਉਹ ਟਰੇ ਜੀ ਪਈ ਰਹਿ ਗਈ ਇੱਕ ਆਪਣੇ।
ਹਾਂ ਸੱਚ ਵੱਡੀ
ਕਿੱਥੇ ਪਈ ਆ? ਹਾਂ, ਉਹ ਸਾਰੇ ਹੀ ਬਣ ਜਾਂਦਾ ਉਹ ਚ।
ਮੈਂ ਜਾਨੀ ਆ, ਮੈਂ ਜਾਨੀ, ਮੈਂ ਸਾਨੀ ਹੁੰਨੀ ਆ, ਮੈਂ ਤਾਂ ਧਾਰ ਕੱਢਦੀ
ਸਮਾਰ ਕੇ ਹੱਥ ਨਾਲ ਲਾ ਦੇ ਨਾ ਤੱਤਾ ਕੋਈ।
ਆਹ ਮਾਂ ਧਾਰ।
ਹੂੰ ਕੜਾਈਆ ਤੱਤਾ ਗਾ, ਮੇਰੇ ਵੀ ਹੱਥ ਨਾਲ ਲੱਗਦਾ ਸੀ ਕੜਾਈਆ।
ਬਸ ਕਿਹਾ ਤਾਂ ਇਹ ਆਪ ਹੀ ਘਿਓ ਹੈਗਾ, ਫੇਰ ਤੱਤਾ ਕਰਕੇ ਫੇਰ ਵੱਟਣਾ ਪੈਂਦਾ। ਨਹੀਂ
ਸਾਨੂੰ ਤਾਂ ਬਾਅਦ ਤੱਤਾ ਨਹੀਂ ਕਰਨਾ ਪਿਆ ਸੀ, ਅਸੀਂ ਵੱਟ ਲਿਆ ਸੀ ਇਸ ਤਾਂ।
ਸਾਡੇ ਤਾਂ ਚਿਪਕ ਗਿਆ ਸੀ ਘਿਓ ਥੱਲੋਂ,
ਅਸੀਂ ਨੀ ਕਦੇ ਨਹੀਂ ਪਾਇਆ ਕਿਉਂ
ਨਿੱਘਾ ਜਿਹਾ ਕਰਕੇ ਵਿੱਚੋਂ ਹੀ ਨਿਕਲਿਆ ਆ।
ਥਾਲਾਂ, ਪਤਾ ਨੀ ਕਦੇ ਵੀ ਨੀ ਚਿਪਿਆ ਥਾਲਾਂ 'ਚ, ਐਂ ਪਾ ਦੇ ਬੇਸ਼ੱਕ ਚਿਪਦਾ ਨਹੀਂ।
ਨਿਕਲੂਗਾ। ਮੇਰੇ ਹੱਥ ਥੋੜੇ ਜਿਹੇ ਉਹ ਨੇ ਨਾ।
ਲਓ ਜੀ, ਖੋਏ ਦਾ ਪ੍ਰੋਸੈਸ ਆਪਾਂ ਤੁਹਾਨੂੰ ਸਾਰਾ ਦਿਖਾ ਦਿੱਤਾ ਗਾ ਤੇ ਆਪਣੀ ਵੀਡੀਓ ਜਿਹੜੀ ਕਾਫੀ ਲੰਬੀ ਹੋ ਗਈ ਹੈ। ਤੇ ਜੇਕਰ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਅੱਗੇ ਵੀਡੀਓ ਨੂੰ ਸ਼ੇਅਰ ਕਰਨਾ। ਜੋ ਵੀ ਭੈਣ ਭਰਾ ਨਵੇਂ ਆਉਂਦੇ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਫੁੱਲ ਵਾਚ ਕਰਨਾ। ਲਾਈਕ ਵੀ ਜ਼ਰੂਰ ਕਰਕੇ ਜਾਇਆ ਕਰੋ। ਹਾਈਪ ਦੀ ਆਪਸ਼ਨ ਆਉਂਦੀ ਹੈ ਸਾਈਡ ਤੇ, ਹਾਈਪ ਦੀ ਆਪਸ਼ਨ ਵੀ ਦਬਾਇਆ ਕਰੋ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।